BTV ਦੇ ਬੀ ਸਪੈਸ਼ਲ ਪ੍ਰੋਗਰਾਮ 'ਚ ਤੁਹਾਡਾ ਸਭ ਦਾ ਫਿਰ ਤੋਂ ਸਵਾਗਤ ਹੈ। ਜਿਸ ਤਰ੍ਹਾਂ ਦਰਸ਼ਕੋ ਤੁਹਾਡੇ ਨਾਲ ਅਸੀਂ ਮੁਲਾਕਾਤਾਂ ਕਰਵਾਉਂਦੇ ਰਹਿੰਦੇ ਹਾਂ ਕੁਝ ਕਲਾਕਾਰਾਂ, ਪੋਲੀਟੀਸ਼ੀਅਨਸ ਦੀਆਂ, ਬਿਜ਼ਨਸਮੈਨ ਦੀਆਂ, ਉਸੇ ਸਬੰਧ ਦੇ ਵਿੱਚ ਅੱਜ ਸਾਡੇ ਕੋਲ ਇੱਕ ਸਾਡੇ ਸਥਾਨਕ ਕਲਾਕਾਰ ਔਰ ਇੱਕ ਟੀਮ ਦੀ ਅਗਵਾਈ ਕਰ ਰਹੇ ਇੱਕ ਔਰਤ ਕਹਿ ਸਕਦੇ ਉਹਨੂੰ, ਪਰ ਉਹ ਇੰਨੀ ਕੁ ਜ਼ਿਆਦਾ ਕਾਬਲ ਹੈ, ਕਾਬਲ ਕੁੜੀ ਹੈ ਸਾਡੀ, ਜਿਹੜੀ ਇੱਕ ਪੂਰੇ ਗਰੁੱਪ ਨੂੰ ਬੰਨ੍ਹ ਕੇ ਰੱਖਦੀ ਹੈ ਔਰ ਸਾਲ ਦੇ ਵਿੱਚ ਐਡੇ ਵੱਡੇ ਉੱਦਮ ਕਰਦੀ ਹੈ, ਉਪਰਾਲੇ ਕਰਦੀ ਹੈ ਸਾਡੇ ਲੋਕਾਂ ਵਾਸਤੇ, ਸਾਡੇ ਦਰਸ਼ਕਾਂ ਵਾਸਤੇ, ਸਾਡੇ ਇੱਥੋਂ ਦੀ ਜਿਹੜੀ ਪੰਜਾਬੀ ਕਮਿਊਨਿਟੀ ਕਹਿ ਲਓ ਜਾਂ ਜਿਹੜੀ ਸਾਊਥ ਏਸ਼ੀਅਨ ਕਮਿਊਨਿਟੀ ਹੈ, ਕਿ ਹਰ ਸਾਲ ਦੋ ਨਾਟਕਾਂ ਦਾ ਪ੍ਰਬੰਧ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੈ ਤੇ ਉਹ ਇਸ ਕੰਮ 'ਚ ਬਿਲਕੁਲ ਬਾਖੂਬੀ ਉਹ ਆਪਣੀ ਜਿਹੜੀ ਡਿਊਟੀ ਨਿਭਾ ਰਹੇ ਆ ਪਿਛਲੇ ਕਈ ਸਾਲਾਂ ਤੋਂ ਲਗਾਤਾਰ। ਮੇਰੇ ਖਿਆਲ 'ਚ ਵੀ 15 ਕੁ ਸਾਲ ਤੋਂ ਤਾਂ ਮੈਂ ਦੇਖ ਰਿਹਾ ਉਹਨਾਂ ਨੂੰ। ਉਹਨਾਂ ਨੇ ਕਾਫੀ ਤਜਰਬਾ ਹੈ, ਪਹਿਲਾਂ ਬੈਕ ਹੋਮ ਵੀ ਕਾਫੀ ਕੰਮ ਕੀਤਾ ਹੈ, ਪਰ ਹੁਣ ਜਦੋਂ ਦੇ ਉਹ ਕੈਨੇਡਾ ਆਏ ਆ, ਉਸੇ ਤਰ੍ਹਾਂ ਉਹਨਾਂ ਦੀ ਜਿਹੜੀ ਕਮਿਟਮੈਂਟ ਹੈ ਉਹ ਉਹਨਾਂ ਦੀ ਜਾਰੀ ਹੈ। ਔਰ ਸਾਡੇ ਇੱਥੇ ਪ੍ਰੋਗਰੈਸਿਵ ਕਲਚਰਲ ਐਸੋਸੀਏਸ਼ਨ ਦੇ ਨਾਲ ਪਹਿਲਾਂ ਉਹਨਾਂ ਦੀ ਉਸ ਤਰ੍ਹਾਂ ਉਹ ਕੰਮ ਕਰ ਰਹੇ ਸੀ, ਪਰ ਉਸ ਤੋਂ ਬਾਅਦ ਵੱਖਰਾ ਇੱਕ ਉਹਨਾਂ ਨੇ ਗਰੁੱਪ ਉਹਦੇ ਵਿੱਚੋਂ ਹੀ ਬਣਾਇਆ ਹੋਇਆ, ਪ੍ਰੋਗਰੈਸਿਵ ਕਲਾ ਮੰਚ, ਉਹਦੇ ਉਹ ਪ੍ਰਬੰਧਕ ਕਹਿ ਸਕਦੇ ਆ, ਮੁਖੀ ਕਹਿ ਸਕਦੇ ਆ, ਜਾਂ ਉਹਨੂੰ ਚਲਾਉਣ ਵਾਲੇ ਇੱਕ ਵਿਅਕਤੀ ਕਹਿ ਸਕਦੇ ਆ। ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੇ। ਔਰ ਮੇਰਾ ਕਹਿਣ ਤੋਂ ਭਾਵ ਹੈ ਕਿ ਕਮਲ ਪੰਧੇਰ ਜਿਹੜੇ ਅੱਜ ਸਾਡੇ ਸਟੂਡੀਓ 'ਚ ਪਹੁੰਚੇ, ਸਭ ਤੋਂ ਪਹਿਲਾਂ ਉਹਨਾਂ ਦਾ ਕਰਾਂਗੇ ਸਵਾਗਤ, ਫਿਰ ਕਰਾਂਗੇ ਗੱਲਬਾਤ ਉਹਨਾਂ ਦੀਆਂ ਗਤੀਵਿਧੀਆਂ ਬਾਰੇ। ਕਮਲ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ। ਔਰ ਆਪਦਿਆਂ ਦਾ ਸਵਾਗਤ ਕਰਨ ਦਾ ਵੈਸੇ ਮਜ਼ਾ ਵੀ ਵੱਖਰਾ ਹੁੰਦਾ ਹੈ। ਸੋ ਸਾਡੀ ਇਹ ਬੇਟੀ ਵਾਂਗ ਹੈ ਔਰ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਪ੍ਰੋਗਰੈਸਿਵ ਕਲਾ ਮੰਚ ਆ ਉਹ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ। ਸੋ ਕਮਲ, ਸਭ ਤੋਂ ਪਹਿਲਾਂ ਦੱਸੋ ਕਿ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਬੈਕ ਹੋਮ ਤੋਂ ਲੈ ਕੇ ਹੁਣ ਤੱਕ ਨਾਟਕ ਕਰਦੇ ਹੋਏ?
ਜੇ ਬੈਕ ਹੋਮ ਨੂੰ ਮਿਲਾ ਕੇ ਚੱਲੀਏ ਤਾਂ ਲਗਭਗ 25 ਸਾਲ, ਕਿਉਂਕਿ ਮੈਂ ਬੈਕ ਹੋਮ ਵੀ 10 ਸਾਲ ਥੀਏਟਰ ਕਰਦੀ ਆਈ ਹਾਂ। ਜੀ। ਤੇ ਇੱਥੇ ਸਾਨੂੰ ਐਤਕੀਂ 15ਵਾਂ ਸਾਲ ਹੋ ਜਾਊਗਾ ਨਾਟਕ ਕਰਦਿਆਂ ਨੂੰ Calgary ਦੇ ਵਿੱਚ। 2003 ਚ ਮੈਂ ਆਈ ਸੀ ਤੇ ਉਸ ਤੋਂ ਬਾਅਦ ਚੋਂ ਥੋੜੇ ਸਾਲਾਂ ਦੇ ਵਕਫੇ ਤੋਂ ਬਾਅਦ ਚੋਂ ਹੀ ਅਸੀਂ ਇੱਥੇ ਨਾਟਕ ਕਰਨਾ ਸ਼ੁਰੂ ਕਰ ਲਿਆ ਸੀ ਤੇ ਲਗਾਤਾਰਤਾ ਨਾਲ ਕੰਮ ਕਰ ਰਹੇ ਹਾਂ। ਜੀ। ਪਹਿਲਾਂ ਸਾਲ ਵਿੱਚ ਇੱਕ ਸ਼ੋਅ ਕਰਾਉਂਦੇ ਸੀ, ਹੁਣ ਪਿਛਲੇ ਕਈ ਸਾਲਾਂ ਤੋਂ ਸਾਲ ਵਿੱਚ ਦੋ ਸ਼ੋਅ ਕਰਾ ਰਹੇ ਹਾਂ।
ਹੁਣ ਅਸੀਂ ਨਾ ਦੇਖੋ, ਜਿਵੇਂ ਆਪਾਂ ਸਰੀ ਦੇਖਦੇ ਹਾਂ, ਵੈਨਕੂਵਰ ਦਾ ਏਰੀਆ, ਹਾਂਜੀ। ਉੱਥੇ ਹਰ ਹਫ਼ਤੇ ਨਾਟਕ ਹੁੰਦਾ। ਹਾਂਜੀ। ਔਰ ਆਪਣੀ ਤਾਂ ਇੱਥੋਂ ਤੱਕ ਹਿੰਮਤ ਹੁੰਦੀ ਵੀ ਚਲੋ ਆਪਾਂ ਦੋ ਨਾਟਕ ਕਰਵਾ ਲਈਏ, ਇੰਨਾ ਹੀ ਕਾਫੀ, ਕਿਉਂਕਿ ਸਾਡੀ ਸਟਰੈਂਥ ਦੇ ਹਿਸਾਬ ਨਾਲ ਸਾਡੀ ਬਿਜ਼ਨਸ ਕਮਿਊਨਿਟੀ ਜਿੰਨਾ ਕੁ ਸਾਨੂੰ ਸਪੋਰਟ ਕਰ ਸਕਦੀ ਹੈ। ਹਾਲਾਂਕਿ ਤੁਸੀਂ ਮੈਨੂੰ ਲੱਗਦਾ ਵੀ ਲੋਕਾਂ ਤੋਂ ਤਾਂ ਕਦੇ ਕੋਈ ਪੈਸੇ ਮੰਗਣ ਜਾਂਦੇ ਹੀ ਨਹੀਂ ਗੇ। ਜਿਹੜਾ ਸਾਡਾ ਸਾਲਾਨਾ ਤੁਹਾਡਾ ਸਮਾਗਮ ਹੁੰਦਾ, ਉਦੋਂ ਥੋੜਾ ਬਹੁਤ ਹੁੰਦਾ। ਹਾਂਜੀ। ਸੋ ਇਸੇ ਕਰਕੇ ਥੋੜੀ ਬਹੁਤ ਜਿਹੜੀ ਟਿਕਟ ਆ, ਉਹ ਵੀ ਰੱਖਣੀ ਪੈਂਦੀ ਹੈ। ਹਾਂਜੀ। ਸੋ ਇਹ ਜਿਹੜੇ ਨਾਟਕ ਹੁਣ ਆਪਾਂ 27 ਸਤੰਬਰ ਨੂੰ ਕਰਵਾ ਰਹੇ ਹੋ, ਹਾਂਜੀ। ਡਾਕਟਰ ਸਾਹਿਬ ਸਿੰਘ ਆਏ ਹੋਏ ਆ ਇੱਥੇ, ਉਹ ਆਪਣੇ ਨਾਟਕ ਦੋਵੇਂ ਤਿਆਰ ਕਰਵਾ ਰਹੇ ਆ।
ਉਹਨਾਂ ਨਾਟਕਾਂ ਬਾਰੇ ਥੋੜ੍ਹੀ ਜਿਹੀ ਗੱਲ ਦੱਸੋ ਕਿ ਉਹ ਮੇਰੇ ਖਿਆਲ ਨਾਲ ਵੀ ਉਹਨਾਂ ਦੀ ਨਿਰਦੇਸ਼ਨਾ ਹੇਠ ਤੱਕ ਤਿਆਰ ਹੋ ਹੀ ਰਹੇ ਆ।
ਹਾਂਜੀ।
ਪਰ ਜ਼ਿਆਦਾ ਤੁਹਾਡਾ ਵੀ ਉਹਦੇ 'ਚ ਬੜਾ ਯੋਗਦਾਨ ਹੈ, ਕਿਉਂਕਿ ਕਾਫੀ ਕੁਝ ਤੁਸੀਂ ਉਹਨਾਂ ਨੂੰ ਵੀ ਸਪੋਰਟ ਕਰਦੇ ਹੋ ਨਾਲ।
ਹਾਂਜੀ।
ਸੋ ਉਹ ਨਾਟਕਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਸੰਖੇਪ 'ਚ।
ਇਸ ਵਾਰ ਗੁਰਬਚਨ ਬਰਾੜ ਜੀ, ਅਸੀਂ ਦੋ ਨਾਟਕ ਕਰਾਂਗੇ। ਇੱਕ ਤਾਂ ਸਾਹਿਬ ਸਿੰਘ ਦਾ ਆਪਦਾ ਹੀ ਲਿਖਿਆ ਨਿਰਦੇਸ਼ਿਤ ਤੇ ਉਹਨਾਂ ਦਾ ਸੋਲੋ ਨਾਟਕ ਹੋਊਗਾ, ਤੂੰ ਅਗਲਾ ਵਰਕਾ ਫੋਲ।
ਜੀ।
ਸੋ ਜਿਹੜਾ ਦੂਜਾ ਨਾਟਕ ਹੈ, ਅਸੀਂ ਉਹ ਕਰ ਰਹੇ ਹਾਂ, ਕੈਨੇਡਾ ਦੀ ਧਰਤੀ ਦੀਆਂ ਪ੍ਰੋਬਲਮਸ ਨੂੰ ਹੀ ਡਿਸਕਸ ਕਰਦੇ ਹਾਂ। ਹਮੇਸ਼ਾ ਦੂਜੇ ਨਾਟਕ ਦਾ ਵਿਸ਼ਾ ਇੱਥੋਂ ਦਾ ਚੂਜ਼ ਕਰਦੇ ਹਾਂ, ਆਪਣੀ ਕਮਿਊਨਿਟੀ ਦਾ ਚੂਜ਼ ਕਰਦੇ ਹਾਂ।
ਜੀ।
ਸੋ ਐਤਕੀ ਜਿਹੜਾ ਵਿਸ਼ਾ ਆ, ਉਹਦੇ ਵਿੱਚ ਅਸੀਂ ਕਈ ਨਿੱਕੀਆਂ ਨਿੱਕੀਆਂ ਗੱਲਾਂ ਛੂਹੀਆਂ ਨੇ। ਨਾਟਕ ਦਾ ਨਾਮ ਬੇਸਮੈਂਟ 'ਚ ਤਰੇੜ ਹੈ। ਡਾਕਟਰ ਸਾਹਿਬ ਸਿੰਘ ਦਾ ਹੀ ਲਿਖਿਆ ਤੇ ਉਹਨਾਂ ਦਾ ਨਿਰਦੇਸ਼ਿਤ ਹੋਊਗਾ। ਆਲੇ ਦੁਆਲੇ ਅਸੀਂ ਉਹਦੇ ਵਿੱਚ ਇਹ ਪੇਸ਼ ਕਰ ਰਹੇ ਹਾਂ ਕਿ ਅਸੀਂ ਕੋਈ ਚੀਜ਼ਾਂ ਜਿਹੜੀਆਂ ਪੰਜਾਬ ਤੋਂ ਛੱਡ ਕੇ ਇਸ ਧਰਤੀ ਤੇ ਨਵੀਆਂ ਗ੍ਰਹਿਣ ਕਰ ਲੈਣੀਆਂ ਚਾਹੀਦੀਆਂ ਸੀ, ਅਸੀਂ ਕੀਤੀਆਂ ਨਹੀਂ।
ਜੀ।
ਅਸੀਂ ਟੈਚੀਆਂ 'ਚ ਬੰਦ ਕਰਕੇ ਉਹਨਾਂ ਨੂੰ ਲੈ ਆਏ, ਸਾਂਭ ਕੇ ਆਪਦੇ ਨਾਲ ਰੱਖੀ ਜਾਂਦੇ ਹਾਂ। ਸੋ ਜੋ ਕਮਿਊਨਿਟੀ 'ਚ, ਸਾਡੇ ਕਲਚਰ 'ਚ ਗਲਤ ਸੀ, ਅਸੀਂ ਉਹਨੂੰ ਪਿੱਛੇ ਨਹੀਂ ਛੱਡਿਆ, ਉਹ ਤੋਂ ਅੱਗੇ ਨਹੀਂ ਵਧੇ, ਅਸੀਂ ਉੱਥੇ ਹੀ ਖੜ੍ਹੇ ਹਾਂ। ਸੋ ਇਸ ਤਰ੍ਹਾਂ ਦੀਆਂ ਘਰੇਲੂ ਕੁਛ ਪ੍ਰੋਬਲਮਸ ਦੀ ਗੱਲ ਕਰਾਂਗੇ ਤੁਹਾਡੇ ਨਾਲ।
ਜੀ।
ਉਸ ਨਾਟਕ ਦੇ ਵਿੱਚ ਲਗਭਗ 10-12 ਪਾਤਰ ਨੇ ਜਿਹੜੇ ਕੰਮ ਕਰ ਰਹੇ ਨੇ। ਸੋ ਤੁਹਾਨੂੰ ਪਤਾ ਹੀ ਹੈ ਵੀ ਟੀਮ ਸਾਡੀ 25-30 ਪਾਤਰਾਂ ਦੀ ਹੁੰਦੀ ਹੈ ਹਮੇਸ਼ਾ। ਤੇ ਇਹ ਐਤਕੀ ਵੀ ਅਸੀਂ 12 ਪਾਤਰ ਤੁਹਾਡੇ ਸਾਹਮਣੇ, ਤੁਹਾਡੇ ਘਰ ਦੀ ਬੇਸਮੈਂਟ 'ਚ ਕੋਈ ਤਰੇੜ ਆਈ ਹੋਈ ਹੈ, ਜਿਸ ਤਰੇੜ ਵੱਲ ਧਿਆਨ ਦੇਣ ਦੀ ਲੋੜ ਹੈ, ਨਹੀਂ ਘਰ ਢਹਿਣ ਕਿਨਾਰੇ ਜਾਊਗਾ।
ਜਿੰਨਾ ਚਿਰ ਤੱਕ ਉਹ ਤਰੇੜ ਨੂੰ ਲੋਕੀ ਲੁਕੋ ਕੇ ਰੱਖਦੇ ਆ ਨਾ, ਓਨਾ ਚਿਰ ਬੜਾ ਮੁਸ਼ਕਲ ਹੈ।
ਹਾਂਜੀ। ਹਾਂਜੀ।
ਜੇ ਕਿਤੇ ਉਹ ਤਰੇੜ ਥੋੜ੍ਹੀ ਬਹੁਤ ਕਿਸੇ ਨਾਲ ਸਾਂਝੀ ਕੀਤੀ ਜਾਵੇ, ਤਾਂ ਉਹਦੇ 'ਚ ਮੇਰੇ ਖਿਆਲ ਬਜਾਏ ਪੈਚ ਵਰਕ ਲਾਉਣ ਦੇ ਉਹਨੂੰ ਹੱਲ ਵੀ ਕੀਤਾ ਜਾ ਸਕਦਾ।
ਹਾਂਜੀ। ਹੱਲ ਕੀਤਾ ਜਾ ਸਕਦਾ। ਉਹ ਤਰੇੜ ਭਰਨੀ ਪੈਣੀ ਹੈ, ਉਹਦੇ ਬਾਰੇ ਗੱਲ ਕਰਨੀ ਪੈਣੀ ਹੈ। ਉਹ ਹੌਲੀ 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 ਹੁਣ ਤੁਹਾਨੂੰ ਦਿਖਣੀ ਸ਼ੁਰੂ ਹੋ ਚੁੱਕੀ ਹੈ।
ਜੀ।
ਸੋ ਜੇ ਅਸੀਂ ਇੱਥੇ ਰੁਕ ਕੇ ਭਰ ਲਈਏ ਤਾਂ ਸ਼ਾਇਦ ਸਾਡੇ ਘਰ ਬਚ ਜਾਣ। ਸੋ ਇਸ ਤਰ੍ਹਾਂ ਦੀ ਗੱਲ ਕਹਿੰਦਾ ਕੋਈ ਨਾਟਕ ਹੋਊਗਾ। ਬਹੁਤਾ ਨਾਟਕ ਬਾਰੇ ਨਹੀਂ ਦੱਸਣਾ ਚਾਹੁੰਦੀ, ਫਿਰ ਕਿਉਰਿਓਸਿਟੀ ਖਤਮ ਹੋ ਜਾਊਗੀ।
ਉਹਨਾਂ ਦੱਸਣਾ ਵੀ ਨਹੀਂ ਚਾਹੀਦਾ।
ਸੋ ਤੁਸੀਂ ਸਾਰੇ ਆਇਓ, ਫਿਰ ਤੁਹਾਨੂੰ ਤੁਹਾਡੀ ਸਾਰਿਆਂ ਦੀ ਬੇਸਮੈਂਟ 'ਚ ਤਰੇੜ ਦਿਖਾਵਾਂਗੇ।
ਬਿਲਕੁਲ, ਹਾਂ ਜੀ। ਸੋ ਇਹ ਨਾਟਕ ਦੋਵੇਂ ਮੈਨੂੰ ਲੱਗਦਾ ਕਿ ਉਹੀ ਆਪਣਾ ਥੀਏਟਰ ਹੈਗਾ ਰੈੱਡ ਸਟੋਨ ਵਾਲਾ।
ਰੈੱਡ ਸਟੋਨ ਵਾਲਾ ਥੀਏਟਰ ਹੈ ਜੀ। 27 ਸਤੰਬਰ ਨੂੰ 2:30 ਵਜੇ ਤੋਂ ਲੈ ਕੇ 6 ਵਜੇ ਤੱਕ ਇਹ ਨਾਟਕ ਹੋਣਗੇ।
ਜੀ।
ਦੋਨੋਂ ਨਾਟਕ ਅਸੀਂ ਪੇਸ਼ ਕਰਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੁੰਦੀ ਹੈ ਵੀ ਟਾਈਮ ਸਿਰ ਪਹੁੰਚ ਜਾਓ। ਜੇ ਤੁਸੀਂ 2:30 ਵਜੇ ਹੀ ਪਹੁੰਚ ਜਾਂਦੇ ਹੋ, ਅਸੀਂ 2:40 ਤੇ ਸ਼ੋਅ ਸ਼ੁਰੂ ਕਰ ਦੇਣਾ, ਅਸੀਂ ਰੈਡੀ ਹੋਵਾਂਗੇ।
ਜੀ।
ਨਾਟਕ ਦੀ ਜਿਹੜੀ ਟਿਕਟ ਹੈ, ਉਹ 20 ਡਾਲਰ ਦੀ ਹੁੰਦੀ ਹੈ।
ਜੀ।
ਤੇ ਇਹਨਾਂ ਟਿਕਟਾਂ ਨੂੰ ਤੁਸੀਂ ਸਾਡੇ ਪੁਸਤਕ ਮੇਲੇ ਤੋਂ ਵੀ ਲੈ ਸਕਦੇ ਹੋ, ਜਿਹੜਾ ਅਸੀਂ ਇਸੇ ਵੀਕਐਂਡ ਤੇ ਕਰ ਰਹੇ ਹਾਂ।
ਜੀ।
21 ਸਤੰਬਰ ਨੂੰ ਐਤਵਾਰ ਵਾਲੇ ਦਿਨ ਪੁਸਤਕ ਮੇਲਾ ਸ਼ਹੀਦ ਭਗਤ ਸਿੰਘ ਬੁੱਕ ਸੈਂਟਰ ਵੱਲੋਂ ਲਾਇਆ ਜਾਊਗਾ, ਗ੍ਰੀਨ ਪਲਾਜ਼ਾ, ਜਿਹੜਾ ਭੁੱਲਰ ਪਲਾਜ਼ਾ, ਉਹਦੇ ਵਿੱਚ 10 ਵਜੇ ਤੋਂ ਲੈ ਕੇ 6 ਵਜੇ ਤੱਕ। ਤੁਸੀਂ ਨਾਲੇ ਪੁਸਤਕਾਂ ਖਰੀਦ ਸਕਦੇ ਹੋ। ਨਵੀਂ ਸ਼ਿਪਮੈਂਟ ਆ ਗਈ ਹੈ, ਨਵੀਆਂ ਕਿਤਾਬਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸਾਡੇ ਕੋਲ ਅੰਗਰੇਜ਼ੀ, ਹਿੰਦੀ ਤੇ ਪੰਜਾਬੀ ਦਾ ਸਾਰਾ ਲਿਟਰੇਚਰ ਹੈ। ਸੋ ਕਿਤਾਬਾਂ ਵੀ ਲੈ ਕੇ ਜਾਓ, ਨਾਲ ਦੀ ਨਾਲ ਤੁਸੀਂ ਨਾਟਕ ਦੀਆਂ ਟਿਕਟਾਂ ਵੀ ਉੱਥੋਂ ਖਰੀਦ ਸਕਦੇ ਹੋ।
ਬਿਲਕੁਲ, ਜਿਸ ਤਰ੍ਹਾਂ ਤੁਹਾਨੂੰ ਦਰਸ਼ਕਾਂ ਨੂੰ ਪਤਾ ਹੀ ਹੈ, ਸਾਡੇ ਜਿਹੜੇ ਲੋਕਲ ਜਿੰਨੇ ਵੀ ਪੁਸਤਕ ਮੇਲੇ ਲੱਗਦੇ ਆ, ਉਹ ਪਿਛਲੇ ਸਮੇਂ 'ਚ ਹੁਣ ਤੱਕ ਲੱਗੇ ਆ, ਉਹ ਸਾਰੇ ਉਸੇ ਹੀ ਜਗ੍ਹਾ ਤੇ ਗ੍ਰੀਨ ਪਲਾਜ਼ੇ 'ਚ ਹੀ ਲੱਗਦੇ ਆ। ਤੇ ਉੱਥੇ ਹੀ ਇਹ ਤੁਸੀਂ ਪਹੁੰਚ ਕੇ ਕਿਤਾਬਾਂ ਵੀ ਲੈ ਸਕਦੇ ਹੋ ਤੇ ਜੇ ਤੁਸੀਂ ਟਿਕਟਾਂ ਲੈਣੀਆਂ ਤਾਂ ਟਿਕਟਾਂ ਵੀ ਉੱਥੇ ਤੁਹਾਨੂੰ ਉਸ ਵੇਲੇ ਮਿਲ ਜਾਣਗੀਆਂ। ਇਸ ਪੁਸਤਕ ਮੇਲੇ ਦੇ ਨਾਲ ਨਾਲ ਤੁਹਾਨੂੰ ਟਿਕਟਾਂ ਦੀ ਲੈਣ ਦੀ ਸੁਖਾਲੀ ਵੀ ਹੈਗੀ ਹੈ ਕਿ ਤੁਸੀਂ ਉੱਥੇ ਪਹੁੰਚ ਕੇ ਜਿੰਨੀਆਂ ਟਿਕਟਾਂ ਚਾਹੋਗੇ ਉਹ ਤੁਸੀਂ ਖਰੀਦ ਸਕਦੇ ਹੋ।
ਲੈ ਸਕਦੇ ਹੋ।
ਪਰ ਟਿਕਟਾਂ ਦਾ ਵੀ ਮਾਮਲਾ ਹਰ ਵਾਰੀ ਹੁੰਦਾ ਔਰ ਮੈਨੂੰ 15 ਸਾਲ ਹੋ ਗਏ ਦੇਖਦੇ ਨੂੰ ਕਿ ਟਿਕਟਾਂ ਕਈ ਵਾਰੀ ਅਸੀਂ ਲੈਣ ਦੀ ਘੋਲ ਕਰਦੇ ਹਾਂ ਵੀ ਚਲੋ ਕੋਈ ਨਹੀਂ, ਅਜੇ ਕਈ ਦਿਨ ਪਏ ਆ, ਪਰ ਟਿਕਟਾਂ ਜਿੰਨੀ ਛੇਤੀ ਲੈ ਲਈਆਂ ਜਾਣ ਉਹ ਬਿਹਤਰ ਹੁੰਦੀਆਂ, ਕਿ ਕਈ ਵਾਰੀ ਇਹ ਹੁੰਦਾ ਕਿ ਟਿਕਟਾਂ ਖਤਮ ਵੀ ਹੋ ਜਾਂਦੀਆਂ ਔਰ ਫਿਰ ਉੱਥੇ ਜਾ ਕੇ ਬੜੀ ਮੁਸ਼ਕਲ ਹੁੰਦੀ ਆ ਔਰ ਜਿਹੜੇ ਪ੍ਰਬੰਧਕ ਉਹਨਾਂ ਨੂੰ ਬੜਾ ਔਖਾ ਲੱਗਦਾ ਜਦੋਂ ਉੱਥੋਂ ਵਾਪਸ ਮੁੜਨਾ ਪੈਂਦਾ, ਕਿਉਂਕਿ ਇਹ ਜਿਹੜੇ ਥੀਏਟਰ ਹੈ, ਜਿਹੜੇ ਇੱਥੋਂ ਦੀ ਮਤਲਬ ਜੋ ਵੀ ਕਾਇਦੇ ਕਾਨੂੰਨ ਹੈ, ਉਹਦੇ ਮੁਤਾਬਕ ਤੁਸੀਂ ਗਿਣਤੀ ਤੋਂ ਇੱਕ ਵੀ ਵਿਅਕਤੀ ਅੰਦਰ ਵੱਧ ਨਹੀਂ
ਨਹੀਂ, ਹਾਂਜੀ, ਉਹਨਾਂ ਦੇ ਫਾਇਰ ਸੇਫਟੀ ਰੂਲਸ
ਬਿਲਕੁਲ ਸੇਫਟੀ ਰੂਲ ਨੂੰ ਫਾਲੋ ਕਰਨਾ ਪੈਂਦਾ। ਸੋ ਸਮੇਂ ਸਿਰ ਪਹੁੰਚੋ। ਨਾਟਕ ਤੁਸੀਂ, ਮੈਨੂੰ ਲੱਗਦਾ ਮੈਨੂੰ ਕਹਿਣ ਦੀ ਲੋੜ ਨਹੀਂ ਕਿੰਨੀ ਕੁਆਲਿਟੀ ਵਧੀਆ ਹੁੰਦੀ ਹਰ ਸਾਲ, ਔਰ ਇੱਥੋਂ ਦੇ ਜਿਹੜੇ ਲੋਕਲ ਕਲਾਕਾਰ ਆ, ਉਹ ਕਿੰਨੇ ਮੰਝੇ ਹੋਏ ਕਲਾਕਾਰ ਤੁਹਾਨੂੰ ਦਿਖਾਈ ਦੇਣਗੇ ਉੱਥੇ। ਐਂ ਲੱਗੂਗਾ ਤੁਹਾਨੂੰ ਇਹ ਤਾਂ ਬਹੁਤ ਚਿਰ ਦੇ ਜਾਣਦੇ ਆ ਨਾਟਕ ਕਰਨਾ, ਇਹੋ ਜਿਹੇ ਕਲਾਕਾਰ ਇਹ ਤਰਾਸ਼ ਦਿੰਦੇ ਹੌਲੀ ਹੌਲੀ। ਕੁਝ ਕਮਲ ਮਿਹਨਤ ਕਰਦੀ ਹੈ, ਕੁਝ ਡਾਕਟਰ ਸਾਹਿਬ ਕਰਦੇ ਆ, ਸਾਹਿਬ ਸਿੰਘ ਹੋਣੀ ਕਰਦੇ ਆ, ਔਰ ਇਹਨਾਂ ਦੀ ਮਿਹਨਤ ਤੁਹਾਡੇ ਸਾਹਮਣੇ ਉਹਦੇ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਮਿਹਨਤ ਨਾਲ ਇਹਨਾਂ ਨੇ ਸ਼ਿੱਦਤ ਨਾਲ ਉਹਦੇ ਤੇ ਮਿਹਨਤ ਕੀਤੀ ਹੈ। ਸੋ ਸਾਰੇ ਉੱਥੇ ਪਹੁੰਚੋ। ਜੇ ਤੁਹਾਨੂੰ ਕਿਸੇ ਗੱਲ ਬਾਰੇ ਕੋਈ ਜਾਣਕਾਰੀ ਲੈਣੀ ਹੈ ਤਾਂ ਤੁਹਾਨੂੰ ਫੋਨ ਨੰਬਰ ਵੀ ਕਮਲ ਤੁਸੀਂ ਦੱਸ ਦਿਓ।
ਹਾਂਜੀ, ਫੋਨ ਨੰਬਰ ਮਾਸਟਰ ਭਜਨ ਦਾ ਫੋਨ 403 455 4220 ਤੇ ਹਰਚਰਨ ਪ੍ਰਹਾਰ ਦਾ ਫੋਨ ਨੰਬਰ ਹੈ ਜੀ 403 681 8699। ਇਹਨਾਂ ਦੋਨਾਂ ਨੰਬਰਾਂ ਤੋਂ ਵੀ ਤੁਸੀਂ ਟਿਕਟ ਲੈ ਕੇ ਵੀ ਜਾ ਸਕਦੇ ਹੋ, ਹੋਲਡ ਕਰਵਾ ਸਕਦੇ ਹੋ। ਟਿਕਟਾਂ ਥੋੜੇ ਦਿਨ ਪਹਿਲਾਂ ਸੋਲਡ ਹੋ ਜਾਂਦੀਆਂ ਨੇ ਜੀ, ਸੋ ਆਖਰੀ ਵਕਤ ਲਈ ਨਾ ਛੱਡਿਓ, ਪਹਿਲਾਂ ਹੋਲਡ ਕਰਵਾ ਦਿਓ ਜੇ ਤੁਸੀਂ ਨਹੀਂ ਫੜ ਸਕਦੇ। ਤੇ ਇਸ ਵਾਰ ਅਸੀਂ ਜਿਹੜੀਆਂ ਟਿਕਟਾਂ ਨੇ ਚੈਸਟਰਮੀਅਰ ਤੇ ਏਡਰੀ ਵੀ ਅਵੇਲੇਬਲ ਹੋਣਗੀਆਂ, ਤੁਸੀਂ ਸਾਨੂੰ ਫੋਨ ਕਰ ਸਕਦੇ ਆ, ਅਸੀਂ ਤੁਹਾਨੂੰ ਟਿਕਟਾਂ ਉੱਥੇ ਵੀ ਪਹੁੰਚਦੀਆਂ ਕਰ ਸਕਦੇ ਹਾਂ। ਤੇ ਦੂਜਾ, ਉੱਥੇ ਦੋ ਬੱਸਾਂ ਜਾਂਦੀਆਂ ਨੇ ਡਾਕਟਰ ਬਰਾੜ, ਉੱਥੇ ਹੈਗੀਆਂ ਨੇ ਜੀ ਬੱਸ ਨੰਬਰ 128 ਤੇ 145, ਜਮਾ ਥੀਏਟਰ ਦੇ ਸਾਹਮਣੇ ਉਹ ਤੁਹਾਨੂੰ ਲਾਉਣਗੀਆਂ, ਸੋ ਤੁਹਾਨੂੰ ਆਉਣ ਜਾਣ 'ਚ ਵੀ ਕੋਈ ਪਰੇਸ਼ਾਨੀ ਨਹੀਂ ਹੋਏਗੀ।
ਬਿਲਕੁਲ ਜੀ, ਟਿਕਟ ਜਿਹੜੀ ਬੱਸ ਸਰਵਿਸ ਆ ਉਹ ਬਹੁਤ ਵਧੀਆ ਹੈ। ਜਿਵੇਂ ਤੁਸੀਂ ਦੇਖਿਆ ਹੀ ਹੈ, ਭਾਵੇਂ ਉਹਦੇ ਸੈਟਰਡੇ ਹੈਗਾ ਪਰ ਫਿਰ ਵੀ ਫ੍ਰੀਕੁਐਂਸੀ ਥੋੜ੍ਹੀ ਜਿਹੀ ਘਟ ਜਾਂਦੀ ਹੈ ਉਦੋਂ ਬੱਸਾਂ ਦੀ, ਪਰ ਜਦੋਂ ਦੋ ਬੱਸਾਂ ਆਉਂਦੀਆਂ ਹੋਣ ਨਾ ਤਾਂ ਫਿਰ ਕੋਈ ਨਾ ਕੋਈ 5-5, 7-7 ਮਿੰਟ ਬਾਅਦ ਆ ਹੀ ਜਾਂਦੀ ਹੈ। ਸੋ ਜੇ ਤੁਸੀਂ ਕਿਤੋਂ ਵੀ ਆਉਣਾ ਹੈਗਾ, ਜਿਵੇਂ ਤੁਸੀਂ ਸੈਡਲ ਟਾਊਨ ਪਹੁੰਚ ਗਏ ਤਾਂ ਸੈਡਲ ਟਾਊਨ ਤੋਂ ਦੋਵੇਂ ਬੱਸਾਂ ਤੁਹਾਨੂੰ ਮਿਲ ਜਾਂਦੀਆਂ ਹੈ। ਤੁਸੀਂ ਮੇਰੇ ਖਿਆਲ ਸੈਡਲ ਟਾਊਨ ਤੋਂ ਚੱਲ ਕੇ 10, 12, 15 ਮਿੰਟਾਂ 'ਚ ਤੁਸੀਂ ਥੀਏਟਰ ਤੇ ਪਹੁੰਚ ਜਾਂਦੇ।
ਸੋ ਕੋਸ਼ਿਸ਼ ਕਰੋ ਕਿ ਐਡਵਾਂਸ ਟਿਕਟਾਂ ਲਓ ਤੇ ਇਹਨਾਂ ਨਾਟਕਾਂ ਦਾ, ਮੈਂ ਇਹ ਨਹੀਂ ਕਹੂੰਗਾ ਇਹ ਆਨੰਦ ਮਾਣੋ, ਆਨੰਦ ਵੀ ਮਾਣਿਆ ਜਾਣਾ, ਪਰ ਨਾਲ ਜਿਹੜੀਆਂ ਸਮੱਸਿਆਵਾਂ ਸਾਡੇ ਸਮਾਜ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੀਆਂ ਨਾ, ਉਹਨਾਂ ਬਾਰੇ ਤੁਹਾਡਾ ਜਿਹੜਾ ਮਨ ਹੈ ਉਹ ਸੋਚੂਗਾ ਜ਼ਰੂਰ ਕਿ ਇਹ ਵਾਕਈ ਸਾਡੇ ਨਾਲ ਜੋ ਕੁਛ ਬੀਤ ਰਿਹਾ ਸੀ, ਜੋ ਕੁਛ ਕਰ ਰਹੇ ਆ, ਉਹਦੇ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਉਹਨੂੰ ਛੱਡੀਏ, ਹੌਲੀ ਹੌਲੀ ਘਟਾਈਏ, ਤਾਂ ਕਿ ਅਸੀਂ ਆਪਣਾ ਜਿਹੜਾ ਵਧੀਆ ਜੀਵਨ ਇਸ ਚੰਗੇ ਮੁਲਕ ਦੇ ਵਿੱਚ ਅਸੀਂ ਆਪਦਾ ਜੀਵਨ ਹੰਢਾ ਸਕੀਏ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਇੱਥੇ ਉਸ ਤਰ੍ਹਾਂ ਦਾ ਜੀਵਨ ਦੇ ਸਕੀਏ। ਸੋ ਹੋਰ ਕੁਝ ਕੋਈ ਐਕਸਟਰਾ ਕਹਿਣ ਵਾਲਾ?
ਬਸ ਬਰਾੜ ਸਾਹਿਬ, ਇਹ ਹੈ ਵੀ ਇੱਕ ਤਾਂ ਟਾਈਮ ਸਿਰ ਪਹੁੰਚੋ ਜੀ। ਟਿਕਟਾਂ ਹੋਲਡ ਜ਼ਰੂਰ ਕਰਵਾ ਲਓ। ਸਿਰਫ 20 ਡਾਲਰ ਦੀ ਟਿਕਟ ਹੈ। ਤੁਸੀਂ ਆਮ ਤੌਰ ਤੇ ਸ਼ੋਅ ਦੇਖਦੇ ਹੋ, ਬਹੁਤ ਮਹਿੰਗੀਆਂ ਮਹਿੰਗੀਆਂ ਟਿਕਟਾਂ ਨੇ ਜੀ, 100, 150, 200 ਡਾਲਰ ਤੱਕ ਦੀ ਟਿਕਟ ਜਾਂਦੀ ਹੈ ਗਾਉਣ ਵਾਲਿਆਂ ਦੇ ਸ਼ੋਆਂ ਦੀਆਂ। ਅਸੀਂ ਤੁਹਾਡੇ ਤੋਂ ਬਹੁਤ ਵਾਜਬ ਜਿਹੜੇ ਸਾਡੇ ਥੀਏਟਰ ਦੇ ਖਰਚੇ ਨੇ, ਸਿਰਫ ਉਹਦੀ ਟਿਕਟ ਲੈਂਦੇ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਪਰਿਵਾਰਾਂ ਸਮੇਤ ਮਿਲ ਬੈਠ ਕੇ ਕੁਝ ਸੋਚਣ ਦਾ ਮੌਕਾ ਦੇ ਰਹੇ ਹਾਂ, ਕੁਝ ਦਿਖਾ ਰਹੇ ਹਾਂ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਦੇ ਵਿੱਚ ਆਹ ਸਾਰੀਆਂ ਗੱਲਾਂ ਫਿਕਸ ਕਰਨ ਵਾਲੀਆਂ ਨੇ, ਮਿਲ ਬੈਠਣ ਦੀ ਲੋੜ ਹੈ, ਕੁਝ ਸੋਚਣ ਦੀ ਲੋੜ ਹੈ, ਕੋਈ ਹੱਲ ਕਰਨ ਦੀ ਲੋੜ ਹੈ। ਸੋ ਜ਼ਰੂਰ ਆਓ ਜੇ ਤੁਸੀਂ ਚਾਹੁੰਦੇ ਹੋ ਅਸੀਂ ਤੇ ਸਾਡੇ ਬੱਚੇ ਆਪਦੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾ ਸਕੀਏ।
ਜੀ ਬਿਲਕੁਲ। ਔਰ ਟਿਕਟਾਂ ਦੀ ਤੁਸੀਂ ਪ੍ਰਾਈਸ ਦੀ ਗੱਲ ਕਰਦੇ ਆ, ਕਈ ਵਾਰੀ 200, 250 ਡਾਲਰ ਵੀ ਹੁੰਦੀ ਕਈ ਸ਼ੋਅ ਦੀ ਟਿਕਟ। ਔਰ ਮੈਂ ਦੇਖਿਆ ਸਰੀ ਦੇ ਵਿੱਚ ਜਿਹੜੇ ਥੀਏਟਰ 'ਚ ਹੁਣ ਅੱਜ ਕੱਲ੍ਹ ਕਾਫੀ ਜ਼ਿਆਦਾ ਉੱਥੇ ਰੌਣਕ ਮੇਲਾ, ਹਰ ਹਫ਼ਤੇ ਕੋਈ ਨਾਟਕ ਹੋ ਰਿਹਾ, ਉੱਥੇ ਵੀ ਟਿਕਟ ਜਿਹੜੀ 20 ਡਾਲਰ ਤੋਂ ਉੱਪਰ ਹੁੰਦੀ ਹੈ, ਕਦੇ ਘੱਟ ਨਹੀਂ।
ਕਦੇ ਘੱਟ ਨਹੀਂ ਹੁੰਦੀ, ਹਾਂਜੀ।
ਸੋ ਤੁਸੀਂ ਸਿਰਫ ਖਰਚੇ ਦੀ ਪੂਰਤੀ, ਕਿਉਂਕਿ ਤੁਹਾਨੂੰ ਪਤਾ ਕਿ ਡਾਕਟਰ ਸਾਹਿਬ ਸਿੰਘ ਹੁਣੀ ਜੇ ਟਿਕਟ ਲਾ ਕੇ ਆਏ ਆ ਨਾ ਇੰਡੀਆ ਤੋਂ, ਤਾਂ ਉਹਦਾ ਵੀ ਦੇਖ ਲਓ ਖਰਚਾ। ਹੁਣ ਟਿਕਟਾਂ 2500-2600 ਤੋਂ ਘੱਟ ਹੈ ਨਹੀਂ, ਭਾਵੇਂ ਕੋਈ ਸਧਾਰਨ ਟਿਕਟ ਵੀ ਲਈਏ ਆਪਾਂ। ਹਾਂਜੀ। ਸੋ ਕੋਸ਼ਿਸ਼ ਕਰੀਏ ਕਿ ਆਪਾਂ ਇਹਨਾਂ ਦਾ ਖਰਚਾ ਤਾਂ ਘੱਟੋ ਘੱਟ ਪੂਰਾ ਕਰੀਏ। ਜੇ ਵੱਧਦਾ ਤਾਂ ਕੁਛ ਹੁੰਦਾ ਨਹੀਂ, ਅਸੀਂ ਤਾਂ ਕਦੇ ਕੁਛ ਵੱਧਦਾ ਦੇਖਿਆ ਨਹੀਂ 15 ਸਾਲਾਂ 'ਚ। ਜਿੰਨਾ ਕੁ ਮਤਲਬ ਇਕੱਠਾ ਹੁੰਦਾ, ਓਨਾ ਕੁ ਲਗਭਗ ਉੱਥੇ ਸਾਰਾ ਖਰਚ ਹੋ ਜਾਂਦਾ। ਥੀਏਟਰ ਦਾ ਵੀ ਕਾਫੀ ਉਹ ਮਹਿੰਗਾ ਥੀਏਟਰ ਹੈ। ਹਾਂਜੀ। ਸੋ ਜ਼ਰੂਰ ਪਹੁੰਚੋ। ਇਹ ਨਾ ਸਮਝੋ ਕਿ ਅਸੀਂ ਪਹਿਲਾਂ 10 ਡਾਲਰ ਦੀ ਟਿਕਟ ਸੀ, ਹੁਣ 20 ਕਿਵੇਂ ਦੇਈਏ। ਬਹੁਤ ਵੱਡਾ ਅਮਾਊਂਟ ਨਹੀਂ ਹੈਗਾ, 20 ਡਾਲਰ ਬਹੁਤ ਥੋੜ੍ਹੀ ਰਕਮ ਹੈ। ਅੱਜ ਕੱਲ੍ਹ ਦੀ ਮਹਿੰਗਾਈ ਦੇ ਸਮੇਂ 'ਚ ਕੋਈ 20 ਡਾਲਰ ਦੀ ਕੋਈ ਬਹੁਤੀ ਵੁੱਕਤ ਨਹੀਂ। ਸੋ ਸਾਰੇ ਹੀ ਆਓ, ਟਿਕਟਾਂ ਸਮੇਂ ਸਿਰ ਲਓ ਔਰ ਤੁਹਾਨੂੰ ਬਹੁਤ ਕੁਛ ਉੱਥੋਂ ਸਿੱਖਣ ਨੂੰ ਤੇ ਸਮਝਣ ਨੂੰ ਤੇ ਸੋਚਣ ਨੂੰ ਮਿਲੂਗਾ। ਸੋ ਇਹਦੇ ਨਾਲ ਹੀ ਕਮਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਔਰ ਇਸੇ ਤਰ੍ਹਾਂ ਆਪਾਂ ਗੱਲਾਂ ਬਾਤਾਂ ਫੇਰ ਵੀ ਕਰਦੇ ਰਵਾਂਗੇ। ਸੋ ਦਰਸ਼ਕੋ, ਇਹਦੇ ਨਾਲ ਹੀ ਇਹ ਗੱਲਬਾਤ ਆਪਾਂ ਸਿਲਸਿਲਾ ਕਰਦੇ ਹਾਂ ਸਮਾਪਤ ਇੱਥੇ ਹੀ, ਪਰ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ BTV Broadcasting. Be positive, be yourself.